ਇਸ ਵੀਡੀਓ ਦੇ ਵਿੱਚ ਜਿਹੜੇ ਤੁਸੀਂ ਇਹ ਪੰਛੀ ਦੇਖ ਰਹੇ ਹੋ ਨਾ ਜੀ, ਇਹਨਾਂ ਦੇ ਨਾਮ ਦੱਸਣੇ ਆ ਤੁਸੀਂ ਕੀ ਹੈ ਤੇ ਇਹਨਾਂ ਤੋਂ ਵੀ ਛੁਟਕਾਰਾ ਵੀ ਕਿਵੇਂ ਪਾਇਆ ਜਾ ਸਕਦਾ ਉਹ ਵੀ ਦੱਸਣਾ। ਕਿਉਂਕਿ ਕੁਛ ਇਹ ਉਹ ਦੇਖੋ ਉਧਰ ਦਰਖਤ ਤੇ ਬੈਠੇ ਹੋਏ ਨਾ, ਬਹੁਤ ਸਾਰੀ ਗਿਣਤੀ ਦੇ ਵਿੱਚ ਆ ਗਏ। ਤੇ ਮਤਲਬ ਜਿਹੜੀਆਂ ਵੀ ਇਹ ਬਿੱਠਾਂ ਵਗੈਰਾ ਕਰਦੇ ਉਹਨਾਂ 'ਚੋਂ ਇੰਨੀ ਗੰਦੀ ਸਮੈਲ ਆਉਂਦੀ ਹੈ ਨਾ ਵੀ ਆਸੇ-ਪਾਸੇ ਘਰਾਂ ਵਾਲੇ ਵੀ ਪਰੇਸ਼ਾਨ ਹੋਏ ਪਏ ਆ। ਕੁਛ ਕੁ ਇਹ ਦਰਖਤ ਤੇ ਰਹਿੰਦੇ ਆ ਇੱਧਰ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆ ਰਹੇ ਨੇ ਇਹ। ਤੇ ਇੱਥੇ ਹੀ ਰਹਿੰਦੇ ਇਹ ਦਿਨ ਰਾਤ, ਜਾਂਦੇ ਵੀ ਨਹੀਂ ਕਿਸੇ ਪਾਸੇ, ਬਸ ਉਹ ਦਰਖਤ ਜਿਹੇ ਤੇ ਚੜ੍ਹ ਕੇ ਬਹਿ ਜਾਂਦੇ ਆ। ਦੇਖੋ ਧਿਆਨ ਨਾਲ, ਵੱਡੇ ਵੱਡੇ ਨੇ ਇਹ। ਹੈ ਘਾਹ ਦੇ ਵਿੱਚ ਲੱਭਦੇ, ਪਤਾ ਨਹੀਂ ਘਾਹ 'ਚੋਂ ਕੀ ਹੈ ਇਹ। ਇਹਨਾਂ ਕਰਕੇ ਛੋਟੇ ਪੰਛੀ ਵੀ ਇੱਥੇ ਆਉਣੇ ਬੰਦ ਹੋ ਗਏ, ਕਿਉਂਕਿ ਪਹਿਲਾਂ ਤਾਂ ਚਿੜੀਆਂ ਚੁੜੀਆਂ ਬਹੁਤ ਆਉਂਦੀਆਂ ਸੀ ਆਪਣੇ ਘਰੇ, ਜੱਦਣ ਦੇ ਇਹ ਆਏ ਆ ਸਾਰੇ ਬੰਦ ਹੋ ਗਏ ਹੁਣ। 200-250 ਹੋ ਗਈ ਇਹ ਗਿਣਤੀ ਦੇ ਵਿੱਚ, ਕੁਛ ਉੱਡ ਅੱਡ ਗਏ, ਪਰ ਸ਼ਾਮ ਨੂੰ ਇਹ ਬਹੁਤ ਜ਼ਿਆਦਾ ਹੋ ਜਾਂਦੇ ਇੱਥੇ। ਜਿਸ ਕਿਸੇ ਨੂੰ ਵੀ ਪਤਾ ਜ਼ਰੂਰ ਦੱਸਿਓ ਜੀ ਵੀ ਇਹਨਾਂ ਨੂੰ ਭਜਾਇਆ ਕਿਵੇਂ ਜਾਵੇ ਇੱਥੋਂ ਕਿਸੇ ਹਾਲਤ ਦੇ ਵਿੱਚ, ਕਿਉਂਕਿ ਆਸੇ-ਪਾਸੇ ਘਰਾਂ ਵਾਲੇ ਸਾਰੇ ਪਰੇਸ਼ਾਨ ਹੋਏ ਪਏ ਇਹਨਾਂ ਤੋਂ। ਵੈਸੇ ਤਾਂ ਲੋਕ ਕਹਿੰਦੇ ਵੀ ਪੰਛੀ ਚੰਗੇ ਹੁੰਦੇ ਆ, ਪੰਛੀ ਚੰਗੇ ਹੁੰਦੇ, ਪਰ ਇਹ ਨੁਕਸਾਨ ਕਰ ਰਹੇ ਆ ਨਾ ਬਹੁਤ, ਕਿਉਂਕਿ ਛੋਟੇ ਪੰਛੀਆਂ ਨੂੰ ਵੀ ਖਾ ਜਾਂਦੇ ਆ ਵਿਚਾਰਿਆਂ ਨੂੰ।